ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਨਾਇਤਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਘਰ ਦੇ ਪਸ਼ੂ ਆ ਵੀਰ ਜੀ ਉਹਨਾਂ ਦੇ, ਘਰ ਦੇ ਪਸ਼ੂ ਜਿਹੜੇ ਵੇਚਣੇ ਆ। ਤੇ ਆਹ ਗਾਂ ਇੱਕ ਗੱਭਣ ਆ, ਇੱਕ ਬੱਚੇ ਤੋਂ ਬਿਨਾਂ ਵਾ ਤੇ ਮੱਝ ਤਾਜੀ ਸੂਈ ਆ। ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਜੋ ਵੀ ਆ ਸਾਰਾ ਕੁਝ ਇੱਥੇ ਹੀ ਅਗਲੇ ਦੇ ਘਰੇ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਮਹਿਕਦੀਪ ਸਿੰਘ ਜੀ। ਹਾਂਜੀ। ਪਿੰਡ ਅਨਾਇਤਪੁਰਾ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
90563 48199।
ਠੀਕ ਆ।
ਹਾਂਜੀ।
ਤੇ ਗੱਗੋਮਾਹਲ ਦੇ ਲਾਗੇ ਹੀ ਪਿੰਡ ਆ ਹਨਾ ਆਪਣਾ?
ਗੱਗੋਮਾਹਲ ਤੋਂ 2 ਕਿਲੋਮੀਟਰ ਦਾ, ਅਜਨਾਲੇ ਤੋਂ 7 ਕਿਲੋਮੀਟਰ ਜੀ।
ਠੀਕ ਜੀ।
ਹਾਂਜੀ।
ਤੇ ਘਰ ਦੇ ਪਸ਼ੂ ਫਿਰ ਵੇਚਣੇ?
ਹਾਂਜੀ ਵੀਰ ਜੀ, ਘਰ ਦੇ ਪਸ਼ੂ ਜੀ।
ਇਹ ਕਿਉਂ ਵੇਚਦੇ ਨੇ ਜੀ?
ਇਹ ਥੋੜਾ ਜਿਹਾ ਗਾਵਾਂ ਤੋਕੜਾਂ ਸੱਜਣਾ ਪਾਉਣੀਆਂ ਨੇ।
ਅੱਛਾ।
ਹਾਂਜੀ।
ਅੱਛਾ, ਗਾਵਾਂ।
ਵੀ ਦੋ ਤਿੰਨ ਗਾਵਾਂ ਬੱਝੀਆਂ ਵੀ ਤੋਕੜਾਂ ਹੋ ਗਈਆਂ ਨਾ, ਤੇ ਦੁੱਧ ਦੀ ਤੇ ਕਮੀ ਆ ਗਈ ਫਿਰ ਤਾਂ ਕਰਕੇ।
ਅੱਛਾ ਅੱਛਾ।
ਨਾਲੇ ਘਰਾਂ 'ਚ ਦੁੱਧ ਜਾਂਦਾ ਜੀ।
ਅੱਛਾ, ਘਰਾਂ 'ਚ ਦੁੱਧ ਲੱਗਾ ਆ। ਤੇ ਫਿਰ ਮੱਝ ਵੀ ਵੇਚ ਦੇਣੀ ਆ?
ਹਾਂਜੀ, ਮੱਝ ਵੀ ਇਸੇ ਕਰਕੇ ਵੇਚ ਦੇਣੀ ਫਿਰ, ਕੱਲੀ ਮੱਝ ਸੂਤਰ ਨਹੀਂ ਆਉਂਦੀ ਗਾਵਾਂ ਦੀ।
ਅੱਛਾ, ਮੱਝ ਇੱਕੋ ਹੀ ਆ?
ਮੱਝ ਇੱਕੋ ਹੀ ਜੀ।
ਠੀਕ, ਗਾਵਾਂ ਹੀ ਸਾਰੀਆਂ ਕਰ ਦੇਣੀਆਂ।
ਸਾਰੀਆਂ ਕਰ ਦੇਣੀਆਂ ਜੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਮੱਝ ਤੋਂ ਹੀ ਕਰ ਲਈਏ।
ਹਾਂਜੀ ਜੀ।
ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਇਹਨੂੰ 5 ਦਿਨ ਹੋ ਗਏ ਸੂਈ ਨੂੰ ਜੀ।
5 ਦਿਨ ਹੋ ਗਏ ਆ।
ਹਾਂਜੀ, ਮਗਰ ਇਹਦੇ ਕੱਟੀ ਜੇ।
ਮਗਰ ਕੱਟੀ ਆ। ਦੁੱਧ ਕਿੰਨਾ ਤਿਆਰ ਕਰ ਗਈ?
ਦੁੱਧ ਇਹਦੇ 10 ਤੋਂ ਬਾਹਰ ਹੋ ਗਏ, 10 ਮੰਨ ਲਓ ਤੁਸੀਂ।
ਤਿਆਰ ਜਿਹੜਾ?
ਹਾਂਜੀ ਹਾਂਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ 14-15 ਕਿਲੋ ਦੁੱਧ ਆਰਾਮ ਨਾਲ ਦੇਈ ਜਾਏਗੀ ਪਿਛਲੇ।
ਅੱਛਾ, ਕਰ ਜਾਊਗੀ ਜਿਹੜਾ।
ਹਾਂਜੀ ਹਾਂਜੀ।
ਤੋਰਦਾ ਫਿਰ ਇੱਕ ਵਾਰੀ ਇਹਨੂੰ।
ਅਰੇ ਕੁਛ ਨਹੀਂ ਹੁੰਦਾ ਹਟ।
ਦੁੱਧ ਦਾ ਕੰਮ ਆ ਵੀਰ ਜੀ ਹੁਣਾਂ ਦਾ, ਤੇ ਨਵੀਆਂ ਪੁਰਾਣੀਆਂ ਕਰਨੀਆਂ ਇੱਕ ਵਾਰੀ ਹਨਾ। ਮੱਝ ਇੱਕੋ ਹੀ ਆ ਤੇ ਇਹ ਵੀ ਕਹਿੰਦੇ ਫਿਰ ਵੇਚ ਦੇਣੀ ਆ, ਗਾਵਾਂ 'ਚ ਸੂਤਰ ਨਹੀਂ ਆਉਂਦੀ। 10 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਕਿ ਤਿਆਰ ਆ ਤੇ 15-16 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਰ ਸਕਦੀ, 15 ਤੱਕ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ। ਉਸ ਤਰ੍ਹਾਂ ਇਹ ਆ ਵੀ ਭਾਰੇ ਪੱਲੇ ਦੀ ਆ ਮੱਝ। ਅੱਜ ਲਾਇਆ ਵੀਰ ਜੀ। ਇਹ ਥੋੜਾ ਸਾਡੇ ਤੋਂ ਡਰਦੀ ਵੀ ਆ।
ਥੋੜਾ ਜਿਹਾ ਘਰੇ ਬਾਹਰ ਨਹੀਂ ਨਿਕਲੀ ਤਾਂ ਕਰਕੇ ਡਰਦੀ ਥੋੜ੍ਹਾ ਜਿਹਾ। ਚਲੋ।
ਬਾਕੀ ਥਣ ਵੀ ਚੰਗਾ ਲੱਗਾ ਆ, ਦੂਰ ਦੂਰ ਥਣ ਆ ਉਸ ਤਰ੍ਹਾਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ। ਇਹ ਵੀ ਅੱਜ ਥੋੜਾ ਮੌਸਮ ਠੰਡਾ ਵਾ, ਜੇ ਪੂਰੀ ਨਵਾਈ ਨਵੂਈ ਨਹੀਂ ਅਸੀਂ, ਪੂਰਾ ਪੂਰਾ ਨਵਾ ਕੇ ਤੇਲ ਤੂਲ ਲਾਇਆ ਹੁੰਦਾ ਤੇ ਹੋਰ ਸੋਹਣੀ ਲੱਗਣੀ ਸੀ।
ਨਵਾਈਆਂ ਨਹੀਂ, ਮੌਸਮ ਠੰਡਾ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ, ਤੇ ਆਹ ਕੱਟੀ ਆ ਇਹਦੇ ਮਗਰ, ਤਾਜ਼ਾ ਹੀ ਬੱਚਾ ਹੈ ਅਜੇ।
ਨਾੜੂ ਨਾਲ ਹੀ
ਨਾੜੂ ਵੀ ਜਿਹੜਾ ਨਾਲ ਹੀ ਆ।
ਉਤਰਾ ਰੱਖੀ ਥੋੜਾ
ਆਹ ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਨਾਲ ਆ। ਤੇ ਕਿੰਨਾ ਫਿਰ ਮੁੱਲ ਵੀਰ ਜੀ ਰੱਖਣਾ ਇਹਦਾ ਆਪਾਂ?
ਮੁੱਲ ਤੇ ਇਹਦਾ ਲੱਖ ਰੁਪਏ ਕਰਦੇ ਜੀ।
ਤੇ ਦੇਣੀ ਕਿੰਨੇ ਦੀ ਆ?
95 ਦੇ ਦਾਂਗੇ ਭਾਜੀ।
ਅੱਛਾ, 95,000 ਦੀ ਦੇ ਦੋਗੇ।
ਹਾਂਜੀ, 95 ਦੇ।
ਬਾਕੀ ਮੌਕੇ ਤੇ ਛੋਟ ਛਾਟ ਕਰ ਦੋਗੇ।
ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਆਹ ਗਾਂ ਗੱਭਣ ਜੇ?
ਹਾਂਜੀ, ਇਹ ਗੱਭਣ ਜੇ।
ਕਿੰਨੇ ਚਿਰ ਦੀ ਜੇ?
ਇਹ 6.5 ਮਹੀਨੇ ਤੋਂ ਬਾਹਰ ਜੇ ਭਾਜੀ।
ਅੱਛਾ।
ਹਾਂਜੀ, ਦੁੱਧੋਂ ਡਰਾਈ ਕਰਤੀ ਜੀ ਹੁਣੇ।
ਦੁੱਧੋਂ ਡਰਾਈ ਕਰਤੀ ਆ।
ਹਾਂਜੀ।
ਤੇ ਹੁਣ 6.5 ਮਹੀਨਿਆਂ ਤੋਂ।
6.5 ਮਹੀਨੇ ਦੇ ਗੱਭਣ ਜੇ, ਮੂੰਹੋਂ ਚਾਰ ਦੰਦ ਜੀ।
ਅੱਛਾ।
ਹਾਂਜੀ, ਦੰਦ ਆਪਾਂ ਵਿਖਾ ਦਿੰਦੇ ਹਾਂ।
ਪਹਿਲਾ ਸੂਆ ਸੂਈ, ਹੁਣ ਅਗਾੜੀ ਦੂਸਰਾ ਸੂਣਾ ਨਾ?
ਹਾਂ, ਦੂਏ ਸੂਏ ਗੱਭਣ ਜੇ।
ਤੇ ਇਹਨੇ ਕਿੰਨਾ ਕੱਢਿਆ ਪਹਿਲੇ ਸੂਏ ਦੁੱਧ?
ਇਹ 13-14 ਕਿਲੋ ਦਿੱਤਾ ਜੀ, ਜ਼ਿਆਦਾ ਨਹੀਂ।
ਤੇ ਐਤਕੀਂ ਕਿੰਨਾ ਕਰੀ ਜਾਊ ਦੂਜੇ ਸੂਏ?
ਜ਼ਿਆਦਾ ਨਹੀਂ, 15-16 ਕਿਲੋ ਚਵਾਈ ਜਾਊਗੀ ਆਰਾਮ ਨਾਲ।
ਚਲੋ ਖੋਲ ਦੋ, ਨਾਲੇ ਦੰਦ ਦਿਖਾ ਦਈਏ, ਨਾਲੇ ਤੋਰ ਕੇ ਦਿਖਾ ਦਈਏ। ਬਾਕੀ ਇਹ ਆ ਵੀ ਸੋਹਣੇ ਰੰਗ ਰੂਪ ਚ ਆ।
ਹਾਂਜੀ।
ਸਾਂਭ ਚੰਗੀ ਆ ਵੀਰ ਜੀ ਹੁਣਾਂ ਦੀ, ਸਾਂਭੀਆਂ ਸੁੰਭੀਆਂ ਚੰਗੀਆਂ ਮਤਲਬ। ਦਿਖਾ ਦਈਏ ਦੰਦ ਇਹਦੇ। ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ।
ਹਾਂਜੀ।
ਸਾਈਡ ਵਾਲੇ ਦੋਵੇਂ ਦੰਦ ਜੇ ਤੇ ਉਸ ਤਰ੍ਹਾਂ ਹੀ ਖਲੋਤੇ ਆ।
ਹਾਂਜੀ। ਦੁੱਧੋਂ ਡਰਾਈ ਜੀ ਹੁਣ ਜੀ।
ਤੇ ਦੁੱਧੋਂ ਡਰਾਈ ਆ, ਇੱਕ ਹਿਸਾਬ ਦੀ ਕੋਈ ਵੱਛੀ ਸਮਝ ਕੇ ਖੜੇ ਨੇ।
ਹਾਂਜੀ, ਵੈੜ ਹੀ ਜਿਹੜੇ ਗਾਈਆਂ 'ਚ ਨਹੀਂ ਜੇ ਬਾਈ।
ਹਾਂਜੀ ਹਾਂਜੀ।
ਹਾਂਜੀ।
ਝਾਲਰ ਵੀ ਥੱਲੇ ਚੰਗੀ ਆ ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਨਿੱਕਾ ਜਿਹਾ ਜੀ ਵੀਰ ਜੀ।
ਕਿੰਨਾ?
ਇਹ 20,000 ਦੇ ਦਈਏ।
ਕਰ ਦੋ ਛੋਟ ਛਾਟ ਥੋੜੀ ਬਹੁਤੀ।
19 ਦੇ ਦਾਂਗੇ ਭਾਜੀ।
ਅੱਛਾ, 19,000 ਦੀ।
ਹਾਂਜੀ, ਮੌਕੇ ਤੇ ਹੋਰ ਕਰ ਦਾਂਗੇ ਥੋੜਾ।
ਮੌਕੇ ਤੇ ਕਰ ਦੋਗੇ, ਹਨਾ?
ਹਾਂਜੀ।
ਠੀਕ ਹੈ, ਤੇ ਹੁਣ ਆਹ ਗਾਂ ਬੱਚੇ ਤੋਂ ਬਿਨਾਂ ਹੀ ਹੈ ਨਾ?
ਹਾਂਜੀ, ਇਹ ਬੱਚੇ ਤੋਂ ਬਿਨਾਂ ਜੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ 7 ਕਿਲੋ ਦੁੱਧ ਜੇ ਵੀਰ ਜੀ।
7 ਕਿਲੋ ਦੁੱਧ ਆ।
ਹਾਂਜੀ।
ਇਹਨੇ ਸੱਜਰ ਸੂਈ ਨੇ ਕਿੰਨਾ ਕੁ ਚਵਾਇਆ ਜੀ?
ਇਹ 16-17 ਕਿਲੋ ਦਿੱਤਾ ਸੱਜਰ ਨੇ।
ਅੱਛਾ।
ਹਾਂਜੀ।
ਤੇ ਹੁਣ 7 ਕਿਲੋ ਪੱਕਾ ਹੈਗਾ
ਹਾਂਜੀ, 7 ਕਿਲੋ ਬੱਚੇ ਨੂੰ 27 ਤਰੀਕ ਨੂੰ 2 ਮਹੀਨੇ ਹੋਏ ਨੇ ਜੇ ਬਣੀ ਨੂੰ।
ਅੱਛਾ।
ਹਾਂਜੀ, ਬਾਕੀ ਨਿਕਲਦੀ ਗਰੰਟੀ ਉਦਾਂ, ਬਾਕੀ ਅਸੀਂ ਤੋਕੜਾ ਕਰਕੇ ਦੇਣੀ ਜੀ।
ਹੱਲੇ ਖਾਲੀਆਂ 'ਚ ਮੁੱਲ ਹੋਣਾ ਵਾ।
ਖਾਲੀਆਂ 'ਚ ਮੁੱਲ ਦੇਣੀ ਜੀ।
ਤੇ ਇਹਨੂੰ 27 ਤਰੀਕ ਨੂੰ 2 ਮਹੀਨੇ ਬਣੀ ਨੂੰ ਹੋ ਜਾਣੇ ਆ।
2 ਮਹੀਨੇ ਪੂਰੇ ਹਾਂਜੀ।
ਤੋਰੋ ਹਾਂ ਫਿਰ।
ਬਾਕੀ ਸੀਲ ਠੰਡੀ ਪੂਰੀ ਜੀ, ਵੰਗੇ ਤੋਂ ਬਿਨਾਂ ਮਿਲਦੀ ਹੈ ਤੇ ਪਹਾੜੇ ਤੋਂ ਬਿਨਾਂ ਮਿਲਦੀ ਹੈ।
ਅੱਛਾ।
ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ ਪਾਉਣਾ ਪੈਂਦਾ।
ਠੀਕ ਹੈ।
ਵੰਗਾ ਲੈਂਦੀ ਹੈ ਤਾਂ ਕੋਈ ਪਾਵੇ ਨਾ ਪਾਵੇ।
ਠੀਕ ਹੈ।
ਅਗਲੇ ਦੀ ਮਰਜ਼ੀ ਹੈ।
ਇਹਦੇ ਕੋਲ ਦੁੱਧ ਜਿਹੜਾ ਕਹਿੰਦੇ ਕਿ ਹੁਣ 7 ਲੀਟਰ ਹੈਗਾ ਹੈ। ਬਾਕੀ ਦੁੱਧ ਦੀ ਚਵਾਈ ਕਰਕੇ ਲੈ ਜਾਓ ਤੇ ਗੱਭਣ ਪਸ਼ੂ ਆਪਣਾ ਪਾਸ ਕਰਕੇ ਲੈ ਜਾਓ। ਇਸ ਤਰ੍ਹਾਂ ਫਿਰ ਮੱਝ ਡਰਾਉਂਦੀ ਆ ਗਾਵਾਂ ਨੂੰ ਤੇ ਫਿਰ ਮੱਝ ਨੇ ਜਗ੍ਹਾ ਵੀ ਜ਼ਿਆਦਾ ਘੇਰਨੀ ਹੁੰਦੀ ਆ।
ਹਾਂਜੀ। ਹਾਂ ਕਰਕੇ ਫਿਰ ਦੇ ਦਿੰਦੇ।
ਆਹ ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ ਕਰੀਏ।
18 ਦੀ ਦੇ ਦਈਏ ਵੀਰ ਜੀ।
ਕਰ ਦੋ ਵਿੱਚੋਂ ਕੋਈ ਮਾਣ ਤਾਣ।
16,000 ਦੀ ਦੇ ਦਾਂਗੇ, ਹਾਂ।
ਅੱਛਾ, ਇਹ 16,000 ਦੀ।
ਹਾਂਜੀ, 16,000 ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਮੌਕੇ ਤੇ ਮਾਣ ਤਾਣ ਹੋਰ ਕਰ ਦਾਂਗੇ।
ਕੋਈ ਫੋਨ ਲਾ ਲੂਗਾ, ਹਨਾ?
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਮੇਰਾ ਭਰਾ ਦੋ ਟਾਈਮ ਇੱਥੇ ਚੋ ਖੜੋ, ਮੱਝ ਵੀ ਤੇ ਗਾਂ ਵੀ।
ਤਸੱਲੀ ਕਰਕੇ ਖੜੋ, ਹਨਾ?
ਦੂਜੀ ਆਪਣੀ ਚੈੱਕ ਪਾਸ ਕਰਾ ਕੇ ਜਿਹੜਾ ਮਰਜ਼ੀ ਲੈ ਕੇ।
ਚੈੱਕ ਪਾਸ ਕਰਵਾ ਕੇ ਆਪਣੀ ਖੜੋ।
ਹਾਂਜੀ।
ਉਤਨਾ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
ਭਾਵੇਂ ਦੀ ਗਰੰਟੀ ਆ।
2-3 ਦਿਨ। 2 ਦਿਨ ਦੀ, ਹਨਾ?
ਹਾਂਜੀ। ਕੋਈ ਭਾਵੇਂ ਇੱਥੇ ਡਾਕਟਰ ਲੈ ਆਏ ਤੇ ਭਾਵੇਂ 2 ਦਿਨ ਆਪਣੇ ਘਰ ਚੈੱਕ ਕਰਵਾ ਲੇ, ਜੇ 6.5, 7, 6.5 ਜੇ ਹੋਏ ਤੇ ਰੱਖ ਲੈ, ਨਹੀਂ ਤੁਹਾਡੇ ਘਰ ਘੱਲਾ ਦੇ ਵਾਪਸ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਆ ਇੱਥੇ ਹੀ ਆਪਣਾ ਵੇਖ ਚਾਖ ਕੇ ਖੜੋ ਜੀ।